ਹਾਂਜੀ, ਸਤਿਕਾਰਯੋਗ ਸਾਥੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਕੋਟਲੇ ਦੀ ਜੋ ਕੱਸੀ ਆ ਜਾਂ ਨਹਿਰ ਕਹਿ ਦਿੰਦੇ ਹੈਗੇ, ਤੇ ਸਾਡੇ ਏਰੀਏ 'ਚ ਨਹਿਰ ਕਹਿੰਦੇ ਆ ਜੀ, ਕੱਸੀ ਜਾਂ ਸੂਆ ਕਹਿ ਦਿੰਦੇ ਆ ਜੀ ਇੱਧਰ। ਗੱਲ ਇਸ ਤਰ੍ਹਾਂ ਕਿ ਅੱਜ ਆਪਾਂ ਜਿਹੜੀ ਜਾਣਕਾਰੀ ਦੇਣੀ ਆ ਤੁਹਾਨੂੰ, ਇਹਦੇ ਉੱਪਰ ਅਸੀਂ ਆ ਬੂਟੇ ਲਾਏ ਆ ਜੀ। ਇਹ ਅਮਰੂਦ ਦੇ ਪੱਤਿਆਂ ਵਰਗੇ ਪੱਤੇ ਆ ਜੀ ਇਹਦੇ। ਆਹ ਦੇਖੋ ਜੀ, ਇਹਦੇ ਪੱਤੇ ਆ ਬਿਲਕੁਲ ਅਮਰੂਦ ਦੇ ਪੱਤਿਆਂ ਵਰਗੇ ਪੱਤੇ ਆ ਜੀ। ਆਮ ਹੀ ਸਾਡੇ ਕੋਟਲੇ ਜਿਹੜੀ ਪਿੰਡ ਨੂੰ ਰਾਹ ਜਾਂਦਾ ਹੈਗਾ, ਤੇ ਇੱਥੇ ਬਹੁਤ ਜ਼ਿਆਦਾ ਬੂਟੇ ਖੜ੍ਹੇ ਹੈਗੇ, ਅਸੀਂ ਲਾਏ ਹੈਗੇ ਪਹਿਲਾਂ ਬੀੜ ਸੁਸਾਇਟੀ ਵੱਲੋਂ। ਇਹ ਯਾਨੀ ਕਿ ਜਿਹਨੂੰ ਹਾਰਟ ਅਟੈਕ ਦੀ ਪ੍ਰੋਬਲਮ ਆ ਜੀ ਜਾਂ ਖੂਨ ਗਾੜ੍ਹਾ ਜੀ, ਇਹਦੀ ਛਿੱਲ ਆ ਯਾਨੀ ਕਿ ਸੁੱਕੀ ਵੀ ਠੀਕ ਆ, ਪਰ ਜੇ ਪਾਣੀ ਦੇ ਵਿੱਚ ਕਈ ਹਰੀ ਛਿੱਲ ਦੇ ਵਿੱਚ ਪਾ ਦਿੰਦੇ ਹੈਗੇ ਤੇ ਪਾਣੀ ਲਾਲ ਹੋ ਜਾਂਦਾ, ਉਹ ਪਾਣੀ ਪੀ ਲੈਂਦੇ ਆ ਜੀ। ਵੈਸੇ ਇਹਦੀ ਛਿੱਲ ਦਾ ਪਾਊਡਰ ਦੁੱਧ ਦੇ ਨਾਲ ਲਾਓ ਤਾਂ ਖੂਨ ਬਿਲਕੁਲ ਪਤਲਾ ਹੋ ਜਾਂਦਾ ਹੈਗਾ, ਹਾਰਟ ਅਟੈਕ ਦੀ ਪ੍ਰੋਬਲਮ ਹੈ ਜਿਹੜੀ ਉਹ ਬਹੁਤ ਘੱਟ ਜਾਂਦੀ ਹੈ ਜੀ। ਪਰ ਨਾਲ ਦੀ ਨਾਲ ਔਰਗੈਨਿਕ ਚੀਜ਼ਾਂ ਵਰਤਿਆ ਕਰੋ, ਜਿਵੇਂ ਕਿ ਅਸੀਂ ਪਿੰਡਾਂ ਦੇ ਵਿੱਚ ਰਹਿੰਦੇ, ਕਮ ਸੇ ਕਮ ਅਸੀਂ ਆਪਦੀਆਂ ਜੋ ਸਬਜ਼ੀਆਂ ਵਗੈਰਾ ਉਗਾ ਕੇ ਆਪਦੀਆਂ ਖਾਈਏ। ਦੂਜੀ ਗੱਲ ਆ, ਸੁਬਾਹ ਉੱਠ ਕੇ ਪਾਣੀ ਪੀਆ ਪੀਆ ਕਰੋ, ਕੁਰਲੀ ਨਹੀਂ ਕਰਨੀ, ਪਾਣੀ ਅੰਦਰ ਲੰਘਾਉਣਾ ਗਾ। ਅਤੇ ਦੂਜੀ ਵੀ ਰੋਟੀ ਖਾ ਕੇ ਪਾਣੀ ਨਾ ਪੀਆ ਕਰੋ, ਘੱਟੋ ਘੱਟ 1 ਘੰਟਾ ਠਹਿਰ ਵਿੱਥ ਪਾ ਲਿਆ ਕਰੋ, ਓਨਾ ਪਾਣੀ ਪੀ ਲਓ ਕਿ ਸਾਡੀ ਫੂਡ ਪਾਈਪ ਸਾਫ਼ ਹੋ ਜੇ। ਜਦੋਂ ਅਸੀਂ ਪਾਣੀ ਪੀਂਦੇ ਹਾਂ ਤਾਂ ਉਹ ਜਿਹੜੀ ਜਠਰ ਅਗਨੀ ਆ ਉਹ ਬੁਝ ਜਾਂਦੀ ਆ, ਅਤੇ ਉਸ ਦੇ ਨਾਲ ਇਹ ਨਾ ਜੇ ਅਸੀਂ 100 ਮੰਨ ਕੇ ਚੱਲੋ 100 ਗ੍ਰਾਮ ਖਾਧਾ, ਉਹਨੂੰ ਪਚਾਓ। ਇਸ ਲਈ ਬੇਨਤੀ ਆ, ਵੱਧ ਤੋਂ ਵੱਧ ਇਹਦੇ ਨਾਲ ਦੇ ਹੋਰ ਵੀ ਬੂਟੇ ਲਾਓ। ਅਰਜਨ ਦੇ ਬੂਟੇ ਤਕਰੀਬਨ ਹੀ ਨਹਿਰਾਂ ਦੇ ਬਹੁਤ ਜ਼ਿਆਦਾ ਖੜ੍ਹੇ ਹੈਗੇ ਜੀ। ਇਸ ਤੋਂ ਅਰਜਨਾ ਅਰਿਸ਼ਟ ਦਵਾਈ ਬਣਦੀ ਹੈ ਜੀ, ਫਾਰਮੇਸੀ ਦੀ ਆਉਂਦੀ ਹੈਗੀ। ਅਤੇ ਇਸ ਤਰ੍ਹਾਂ ਦੇ ਵੱਧ ਤੋਂ ਵੱਧ ਬੂਟੇ ਲਾਓ। ਕੱਲ੍ਹ ਜਿਹੜੀ ਆਪਾਂ ਵੀਡੀਓ ਪਾਈ ਸੀ, ਕੱਲ੍ਹ ਵੀਡੀਓ ਪਾਈ ਸੀ ਆਪਾਂ ਜੋੜਾਂ ਦੇ ਦਰਦਾਂ ਤੋਂ, ਕਿਸੇ ਨੂੰ ਜੋੜਾਂ ਦੇ ਦਰਦਾਂ ਦੀ ਪ੍ਰੋਬਲਮ ਆ ਜਾਂ ਗੋਡੇ ਬਦਲਣ ਦੀ ਪ੍ਰੋਬਲਮ, ਉਹ ਹਾਰ ਸ਼ਿੰਗਾਰ ਦਾ ਬੂਟਾ ਵੀ ਅਸੀਂ ਲਾਇਆ ਹੈ ਜੀ। ਆਹ ਜਿਹੜੇ ਅਰਜਨ ਦੇ ਦਰਖਤ ਆ, ਇਹ ਤਾਂ ਸਾਡੇ ਨਹਿਰ 'ਤੇ ਬਹੁਤ ਲੱਗੇ ਆ ਜੀ। ਸਾਨੂੰ ਅੱਜ ਤੋਂ 4 ਕੁ ਸਾਲ ਪਹਿਲਾਂ ਮਿਲ ਗਏ ਸੀਗੇ ਜੀ ਸਰਕਾਰ ਵੱਲੋਂ ਅਤੇ ਲਾਤੇ ਸੀ ਅਸੀਂ। ਨਾਲ ਸੁਹਾਂਜਣਾ, ਇਹ ਵੀ ਬਹੁਤ ਆਪਣਾ ਗੁਣਕਾਰੀ ਹੈ ਜੀ। ਬਾਕੀ ਹੋਰ ਵੀ ਕੋਈ ਕਿਸੇ ਨੂੰ ਪ੍ਰੋਬਲਮ ਹੁੰਦੀ ਆ ਤਾਂ ਵੀਡੀਓ ਨੂੰ ਕਮੈਂਟ ਕਰ ਦਿਆ ਕਰੋ। ਜੇ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਔਰ ਮੇਰੇ ਪੇਜ ਨੂੰ ਫੋਲੋ ਜ਼ਰੂਰ ਕਰਿਓ ਜੀ। ਧੰਨਵਾਦ ਜੀ। ਮੈਂ ਤੁਹਾਡਾ Harbhajan kotla, BPO Talwandi Bhai ਦੇ ਨੇੜਾ ਕੋਟਲਾ ਜੀ।